ਕੱਲ੍ਹ ਦੇਰ ਸ਼ਾਮ ਲੁਧਿਆਣਾ ਕੋਲ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਕਾਫਲੇ ਤੇ ਕਾਤਲਾਨਾ ਹਮਲੇ ਤੋਂ ਬਾਅਦ ਮਾਹੌਲ ਗਰਮਾ ਗਿਆ ਹੈ। ਹਮਲੇ 'ਚ ਰਣਜੀਤ ਸਿੰਘ ਦੀ ਗੱਡੀ 'ਚ ਮੂਹਰਲੀ ਸੀਟ ਤੇ ਬੈਠੇ ਭੁਪਿੰਦਰ ਸਿੰਘ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਹਾਲਾਤ ਇਹ ਹੋਏ ਕਿ ਅੱਜ ਲੁਧਿਆਣਾ 'ਚ ਢੱਡਰੀਆਂ ਵਾਲਿਆਂ ਦੇ ਸਮਰਥਕ ਸੜਕਾਂ ਤੇ ਉਤਰ ਗਏ। ਕੱਲ੍ਹ ਹਮਲੇ 'ਚ ਬਾਲ-ਬਾਲ ਬਚੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਘਟਨਾ ਦੇ ਕੁਝ ਦੇਰ ਬਾਅਦ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਾਰੀ ਕਰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ।
ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਤੋਂ ਈਸੇਵਾਲ ਪਿੰਡ ਵਿੱਚ ਦੀਵਾਨ ਲਾਉਣ ਵਾਸਤੇ ਜਾ ਰਹੇ ਸੀ ਤੇ ਲੁਧਿਆਣੇ ਮੇਨ ਰੋਡ ਦੇ ਉੱਪਰ ਨਹਿਰ ਦੇ ਕੰਢੇ ਕੰਢੇ ਜਾ ਰਹੇ ਸੀ। ਇੱਕ ਛਬੀਲ ਲੱਗੀ ਹੋਈ ਸੀ, ਉਹ ਫਰੂਟੀਆਂ ਵਗੈਰਾ ਲੋਕਾਂ ਨੂੰ ਪਿਆਉਂਦੇ ਸੀ। ਉੱਥੇ ਅਸੀਂ ਵੀ ਆਪਣੀ ਗੱਡੀ ਰੋਕੀ ਤੇ ਸਾਰੀਆਂ ਗੱਡੀਆਂ ਰੋਕੀਆਂ। ਜਦੋਂ ਉਹਨਾਂ ਨੇ ਵੇਖ ਲਿਆ, ਅਗਲੀ ਗੱਡੀ ਤੋਂ ਪੁੱਛਿਆ, "ਬਾਬਾ ਜੀ ਕਿਸ ਗੱਡੀ 'ਚ ਨੇ?" ਪਤਾ ਲੱਗ ਗਿਆ ਪਿਛਲੀ ਗੱਡੀ 'ਚ ਨੇ। ਉਹਨਾਂ ਨੇ ਸਾਡੀਆਂ ਗੱਡੀਆਂ ਵੇਖਣ ਸਾਰ ਪਲੇਟਾਂ ਥੱਲੇ ਸਿੱਟਤੀਆਂ, ਟੈਂਟ ਦੇ ਪਿੱਛੇ ਲੁਕੇ ਬੰਦਿਆਂ ਨੂੰ ਬੁਲਾਇਆ, ਗੱਡੀਆਂ ਸਾਡੇ ਅੱਗੇ ਲਾ ਲਈਆਂ। ਕਾਤਲਾਨਾ ਹਮਲਾ ਸਾਡੇ ਤੇ ਕੀਤਾ ਰਾਡਾਂ ਦੇ ਨਾਲ। ਬਹੁਤ ਬੁਰੀ ਤਰ੍ਹਾਂ ਹਮਲਾ ਹੋਇਆ, ਜਿਹਦੇ ਵਿੱਚ ਬਾਬਾ ਭੁਪਿੰਦਰ ਸਿੰਘ ਨੂੰ ਗੋਲੀ ਲੱਗੀ। ਉਹ ਅਗਲੀ ਸੀਟ ਤੇ, ਮੇਰੇ ਵਾਲੀ ਗੱਡੀ ਦੇ ਵਿੱਚ ਅੱਗੇ ਵਾਲੀ ਸੀਟ ਤੇ ਬੈਠੇ ਸੀ, ਮੈਂ ਪਿੱਛੇ ਸੀ। ਸੋ ਥੱਲੇ ਲੰਮਾ ਪੈ ਗਿਆ, ਗੱਡੀਆਂ ਬਹੁਤ ਭਜਾ ਕੇ ਜਾਨ ਬਚਾਈ। ਅਗਲੀ ਬਾਅਦ ਵਿੱਚ ਦੱਸਾਂਗਾ, ਪਰ ਮੈਂ ਸਿਰਫ ਹੁਣ ਜੋ ਇੰਨੀ ਕੁ ਬੇਨਤੀ ਕਰਨੀ ਹੈ ਕਿ ਮੈਂ ਠੀਕ ਹਾਂ, ਸਿਹਤ ਠੀਕ ਹੈ, ਤੇ ਮੇਰੀ ਸੰਗਤ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਇਹ ਹੁਣ ਇੱਥੇ ਭਰਾ ਮਾਰੂ ਜੰਗ ਨਾ ਹੋਵੇ, ਵਾਦ ਵਿਵਾਦ ਨਾ ਕਰੋ, ਰੌਲਾ ਨਾ ਪਾਓ, ਕੋਈ ਤਲਵਾਰਾਂ ਨਾ ਲਹਿਰਾਓ, ਸਾਰਾ ਕੁਝ ਪਤਾ ਕਰਨ ਦਿਓ, ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝੇ। ਥਾਂ ਥਾਂ ਤੇ ਸੀਸੀਟੀਵੀ ਤੇ ਟੀਵੀ ਕੈਮਰੇ ਲੱਗੇ ਆ। ਤਿੰਨ ਗੱਡੀਆਂ ਲੈ ਕੇ ਉਹਨਾਂ ਨੇ ਪਿੱਛੇ ਸਾਡੇ ਦੂਰ ਤੱਕ 4 ਕਿਲੋਮੀਟਰ ਤੱਕ ਸਾਡੇ ਤੇ ਹਮਲਾ ਕੀਤਾ ਤੇ ਉਹ ਥਾਂ ਥਾਂ ਤੇ ਉਹਨਾਂ ਨੂੰ ਟਰੇਸ ਕੀਤਾ ਜਾਵੇ, ਕੌਣ ਉਹ ਬੰਦੇ ਆ ਜਿਨ੍ਹਾਂ ਨੇ ਸਾਡੇ ਤੇ ਹਮਲਾ ਕੀਤਾ। ਇੰਨੀ ਬੁਰੀ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ ਸੀ, ਸੋਚ ਵੀ ਨਹੀਂ ਸਕਦੇ। ਸੋ ਉਹਨਾਂ ਬੰਦਿਆਂ ਦਾ ਪਤਾ ਲੱਗੇ। ਮੈਂ ਸਾਰੇ ਆਪਣੇ ਪਿਆਰ ਵਾਲੀ ਸੰਗਤ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਕੁਝ ਵੀ ਐਸਾ ਨਾ ਕਰਿਓ, ਤੁਸੀਂ ਕੁਝ ਵੀ ਕਰੋਗੇ ਉਹ ਗੱਲ ਸਾਡੇ ਤੇ ਆਏਗੀ। ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਕਿਸੇ ਤਰੀਕੇ ਨਾਲ ਵੀ ਕੁਝ ਨਹੀਂ ਕਰਨਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਉਡੀਕ ਕਰੋ, ਅੱਗੇ ਜੋ ਕੁਝ ਵੀ ਹੁੰਦਾ ਪਤਾ ਲੱਗੇਗਾ। ਪ੍ਰਸ਼ਾਸਨ ਛੇਤੀ ਤੋਂ ਛੇਤੀ ਜਾਣਕਾਰੀ ਲਵੇ ਵੀ ਕੀ ਹੋਇਆ। ਤੇ ਪਤਾ ਲੱਗਾ ਬਾਬਾ ਭੁਪਿੰਦਰ ਸਿੰਘ ਦੀ ਉੱਥੇ ਡੈਥ ਹੋ ਗਈ ਸੀ। ਸੋ ਡੀਐਮਸੀ ਵਿੱਚ ਜੋ ਸੰਗਤ ਖੜੀ, ਉਹਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਹੁਣ ਥੋੜ੍ਹਾ ਜਿਹਾ ਕੰਟਰੋਲ ਕਰੋ, ਹੁਣ ਸ਼ਾਂਤੀ ਬਖਸ਼ੋ, ਕਿਰਪਾ ਕਰਕੇ ਥੋੜ੍ਹਾ ਜਿਹਾ ਵੇਟ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।